ਉੱਪਰ ਯਾਰ, ਉਰੇ ਥੱਲੇ ਕਿੱਥੋਂ ਬਣਾਇਆ?
ਨਿਵੇਦਨ ਕਰਾਂਗਾ ਸਰਦਾਰ ਜਗਤਾਰ ਸਿੰਘ ਰਾਏ।
ਗਰੁੜ ਪੁਰਾਣ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਮਾਤਾ ਭੇਟ ਕਰਨ ਵਾਸਤੇ ਆਪਾਂ ਸਾਰੇ ਸੰਗਤ ਦੇ ਰੂਪ ਵਿੱਚ ਬੈਠੇ ਹਾਂ। ਆਰਤੀ ਦੇ ਰੂਪ ਵਿੱਚ ਅਰਦਾਸ ਬੇਨਤੀ ਕਰਨੀ ਹੈ। ਮੇਰੇ ਤੋਂ ਪਹਿਲਾਂ ਯਸ਼ਪਾਲ ਜੀ ਮਾਤਾ ਜੀ ਬਾਰੇ ਅਤੇ ਇਹਨਾਂ ਦੇ ਸੁਪੁੱਤਰ ਸਵਰਗੀ ਸ੍ਰੀ ਸ਼ਾਮ ਲਾਲ ਜੀ ਬਾਰੇ ਪਹਿਲੀ ਵਾਰੀ ਐਮਸੀ ਦੀ ਇਲੈਕਸ਼ਨ ਜਿੱਤੇ ਤਾਂ ਇਹਨਾਂ ਦਾ ਮੁਕਾਬਲਾ ਬੜੇ ਧੁਰੰਧਰਾਂ ਨਾਲ ਸੀ, ਤੇ ਜਦੋਂ ਇਹ ਜਿੱਤੇ ਸਨ ਤੇ ਬੜਾ ਲੋਕਾਂ ਨੇ ਬਹੁਤ ਖੁਸ਼ੀ ਮਨਾਈ ਸੀ ਵੀ ਸ੍ਰੀ ਸ਼ਾਮ ਲਾਲ ਜੀ ਆਮ ਖੁਸ਼ੀ ਮਨਾਈ ਸੀ। ਤੇ ਉਸ ਤੋਂ ਬਾਅਦ ਭਾਵੇਂ ਉਹ ਸ਼ੁਰੂ ਤੋਂ ਹੀ ਬੀਜੇਪੀ ਪਾਰਟੀ ਦੇ ਨਾਲ ਰਿਹਾ ਹੈ, ਬਹੁਤ ਉਹਨੇ ਸੇਵਾ ਕੀਤੀ ਹੈ, ਪਰ ਮੈਂ ਇਹ ਵੀ ਸਮਝਦਾ ਹਾਂ ਕਿ ਸ਼ਾਮ ਲਾਲ ਜੀ ਦਾ ਆਪਣੀ ਮਾਤਾ ਪਿਤਾ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਉਸਨੇ ਬਹੁਤ ਸਮਾਜ ਦੀ ਸੇਵਾ ਕੀਤੀ ਹੈ, ਲੋਕਾਂ ਦੀ ਤੌਰ ਤੇ ਕਹਿ ਸਕਦਾ ਹਾਂ ਕਿ ਸਾਨੂੰ ਮੇਰੇ ਖਾਣਾ ਹਮੇਸ਼ਾ ਉਹਨਾਂ ਲੋਕਾਂ ਦੇ ਮਨਾਂ ਵਿੱਚ ਰਹਿੰਦਾ ਹੈ ਜਿਨ੍ਹਾਂ ਜਾਂ ਉਸ ਦੇ ਨਾਲ ਵਿਚਰੇ ਹਨ। ਹਮੇਸ਼ਾ ਇਕੱਲੇ ਨੂੰ ਆਸ਼ੀਰਵਾਦ ਨਹੀਂ ਸੀ, ਬਲਕਿ ਸਾਰੇ ਜਿੰਨੇ ਵੀ ਉਹਦੇ ਸਾਥੀ ਜਾਂ ਸਾਰਾ ਮਹੱਲਾ ਜਾਂ ਸਾਰਾ ਸ਼ਹਿਰ, ਸਾਰੇ ਇਲਾਕੇ ਨੂੰ ਮਾਂ ਦਾ ਆਸ਼ੀਰਵਾਦ ਹੁੰਦਾ ਹੈ। ਇਸ ਲਈ ਮਾਂ ਦੇ ਆਸ਼ੀਰਵਾਦ ਦਾ ਜਾਣਾ ਸਾਡੇ ਸਾਰਿਆਂ ਵਾਸਤੇ ਪਰਿਵਾਰ ਨੂੰ ਬਲ, ਉਦਮ, ਸ਼ਕਤੀ ਬਖਸ਼ਣ। ਜੇ ਕੋਈ ਲਫ਼ਜ਼ ਗਲਤ ਤੋਂ ਹੋਵੇ, ਖਿਮਾ ਚਾਹੁੰਦਾ ਹੈ, ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਗਰੁੜ ਪੁਰਾਣ ਦੀ ਹਾਜ਼ਰੀ 'ਚ ਵਿਆਸ ਗੱਦੀ ਤੇ ਬਿਰਾਜਮਾਨ ਆਦਰਨੀਯ ਪੰਡਿਤ ਜੀ ਔਰ ਬਹੁਤ ਹੀ ਸਤਿਕਾਰਯੋਗ ਪੂਜਯ ਮਾਤਾ ਬਿਮਲਾ ਦੇਵੀ ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚੇ ਸ਼ਹਿਰ ਨਿਵਾਸੀ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ, ਵਿਸ਼ੇਸ਼ ਤੌਰ ਤੇ ਪਹੁੰਚੇ ਦਰਵੇਸ਼ ਸਿਆਸਤਦਾਨ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਬੜਾ ਕੁਛ ਯਸ ਜੀ ਨੇ ਮਾਤਾ ਦੇ ਬਾਰੇ ਵਿਸਥਾਰ ਪੂਰਵਕ ਦੱਸਿਆ, ਔਰ ਕਿਉਂਕਿ ਮਾਤਾ ਨੂੰ ਹਮੇਸ਼ਾ ਹੀ ਜਿੱਦਾਂ ਸੀਤਾ ਮਾਤਾ ਨੇ ਅਗਨੀ ਪ੍ਰੀਖਿਆ ਦਿੱਤੀ ਸੀ ਨਾ, ਇੱਕ ਮਾਂ ਨੂੰ ਸਾਰੀ ਉਮਰ ਹੀ ਅਗਨੀ ਪ੍ਰੀਖਿਆ ਦੇਣੀ ਪੈਂਦੀ ਹੈ, ਕਿਉਂਕਿ ਇੱਕ ਮਾਂ ਬਾਪ ਤੇ ਡਿਪੈਂਡ ਕਰਦਾ ਹੈ।
ਪਵਿੱਤਰ ਹਜ਼ੂਰੀ ਦੇ ਵਿੱਚ ਸਜੀ ਹੋਈ ਸਾਧ ਸੰਗਤ ਜੀ, ਅੱਜ ਸਾਰਾ ਸਮਾਣਾ ਬਹੁਤ ਦੁੱਖ ਭਰੇ ਹਿਰਦਿਆਂ ਦੇ ਨਾਲ ਇੱਥੇ ਮਾਤਾ ਬਿਮਲਾ ਬਿਮਲਾ ਦੇਵੀ ਜੀ ਦੇ ਅੰਤਿਮ ਅਰਦਾਸ ਦੇ ਭੋਗ ਦੇ ਵਿੱਚ ਇਕੱਤਰ ਹੋਏ ਹਾਂ। ਇਸ ਮੌਕੇ ਤੇ ਹਰ ਇੱਕ ਜੋ ਬੋਲ ਕੇ ਗਿਆ, ਆਪਣੀ ਸ਼ਰਧਾਂਜਲੀ ਦਿੰਦੇ ਹੋਏ ਸ਼ਾਮ ਲਾਲ ਜੀ ਦੀ ਯਾਦ ਆਈ, ਉਹਨਾਂ ਦੇ ਸੁਪੁੱਤਰ ਜਿਨ੍ਹਾਂ ਨੂੰ ਬਿਮਲਾ ਦੇਵੀ ਜੀ ਨੇ ਇੰਨੇ ਗੁਣ ਸਿਖਾਏ ਕਿ ਅੱਜ ਤੱਕ ਉਹਨਾਂ ਨੇ ਜਿਹੜੇ ਕੰਮ ਕੀਤੇ, ਜੋ ਆਪਣਾ ਰੋਲ ਅਦਾ ਕੀਤਾ ਸਮਾਣੇ ਸ਼ਹਿਰ 'ਚ, ਉਹ ਯਾਦ ਹੈ। ਭਾਰਤੀਆ ਜਨਤਾ ਪਾਰਟੀ ਦੇ ਪ੍ਰਧਾਨ ਸੀ, ਐਮ ਸੀ ਸੀ, ਔਰ ਜੋ ਉਹ ਪਿੱਛੇ ਛੱਡ ਕੇ ਗਏ ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਹੋਰ ਨਰਿੰਦਰ ਜੀ, ਨਾਨੂ ਕਹਿੰਦੇ ਨੇ ਪਿਆਰ ਦੇ ਨਾਲ, ਉਹਨਾਂ ਦੀਆਂ ਭੈਣਾਂ, ਹੋਰ ਸਾਰੇ ਜਿਹੜੇ ਪਰਿਵਾਰ ਦੇ ਮੈਂਬਰ ਹੈ, ਉਹਨਾਂ ਦੇ ਇਸ ਦੁੱਖ ਦੇ ਵਿੱਚ ਮੈਂ ਆਪਣੇ ਵੱਲੋਂ, ਮਹਾਰਾਜਾ ਸਾਹਿਬ ਵੱਲੋਂ, ਬੇਟੇ ਰਣਿੰਦਰ ਵੱਲੋਂ, ਬੇਟੀ ਜੈਂਦਰ ਵੱਲੋਂ ਮੈਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਲ ਹੈ। ਸ਼ਰਧਾ ਦੇ ਫੁੱਲ ਭੇਟ ਕਰਦੀ ਹਾਂ ਮਾਤਾ ਜੀ ਨੂੰ ਕਿ ਉਹਨਾਂ ਨੇ ਇੰਨਾ ਕੁਛ ਵਧੀਆ ਤਰੀਕੇ ਨਾਲ ਪਰਿਵਾਰ ਸਾਂਭ ਕੇ ਨਿਭਾ ਕੇ ਗਏ, ਔਰ ਮੈਨੂੰ ਪੂਰਾ ਯਕੀਨ ਹੈ ਕਿ ਉਹੀ ਤਰੀਕੇ ਦੇ ਨਾਲ ਜਿਹੜਾ ਹੁਣ ਪਰਿਵਾਰ ਹੈ, ਉਹ ਗਰਗ ਪਰਿਵਾਰ, ਉਹ ਫਲਦਾ ਫੁੱਲਦਾ ਰਹੇ ਔਰ ਵਧੀਆ ਰਸਤੇ ਤੇ ਚੱਲੇ। ਮਾਤਾ ਜੀ ਦੇ ਲਈ ਜਿੰਨਾ ਕਹੀਏ ਘੱਟ ਹੈ। ਉਹਨਾਂ ਨੇ ਜੋ ਰੋਲ ਆਪਣਾ ਨਿਭਾਇਆ, ਉਸ ਦੇ ਲਈ ਪਰਮਾਤਮਾ ਉਹਨਾਂ ਨੂੰ ਜਗ੍ਹਾ ਦੇਣ, ਆਪਣੇ ਸਥਾਨ ਦੇਣ ਆਪਣੇ ਪੈਰਾਂ ਦੇ ਵਿੱਚ, ਔਰ ਪਿੱਛੇ ਜਿਹੜਾ ਸਾਰਾ ਪਰਿਵਾਰ ਹੈ ਉਹਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਧਰਨ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਸ਼ਰਧਾਂਜਲੀ ਭੇਟ ਕਰਦੀ ਹਾਂ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।
ਬਿਰਾਜਮਾਨ ਪੂਜਯ ਪੰਡਿਤ ਜੀ ਔਰ ਅੱਜ ਸਾਡੇ ਸਾਰਿਆਂ ਦੀ ਬਹੁਤ ਹੀ ਸਤਿਕਾਰਤ ਸ਼ਰਧਾ ਹੈ ਮਾਤਾ ਬਿਮਲਾ ਦੇਵੀ ਜੀ ਦੀ ਇਸ ਅੰਤਿਮ ਅਰਦਾਸ 'ਚ ਸ਼ਾਮਿਲ ਸਾਰੇ ਮਾਤਾਓ ਤੇ ਭੈਣੋ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਕੋਈ ਵੀ ਪਰਿਵਾਰ ਤੋਂ ਚਲਾ ਜਾਏ ਤੇ ਉਹਦਾ ਦੁੱਖ ਬਹੁਤ ਹੁੰਦਾ ਹੈ, ਮਨ ਨੂੰ ਬੜਾ ਕਸ਼ਟ ਹੁੰਦਾ ਹੈ, ਪਰ ਖਾਸ ਕਰਕੇ ਜਦੋਂ ਮਾਂ ਜਾਂਦੀ ਹੈ ਤੇ ਉਸ ਦੁੱਖ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮਾਂ ਦਾ ਰਿਸ਼ਤਾ ਹੀ ਐਸਾ ਹੈ। ਸਾਡੇ ਸਾਰੇ ਧਾਰਮਿਕ ਗ੍ਰੰਥ ਮਾਂ ਦੀ ਮਹਿਮਾ ਗਾਉਂਦੇ ਹੈ। ਸਾਡੇ ਪੰਜਾਬੀ ਦੇ ਇੱਕ ਬੜੇ ਅੱਛੇ ਕਵੀ ਹੋਏ ਹੈ ਪ੍ਰੋਫੈਸਰ ਮੋਹਨ ਸਿੰਘ ਜੀ, ਉਹਨਾਂ ਨੇ ਬੜੀਆਂ ਸੁੰਦਰ ਸਤਰਾਂ 'ਚ ਮਾਂ ਕਿੰਨੀ ਮਹੱਤਵਪੂਰਨ ਹੈ ਉਹ ਦੱਸਿਆ। ਮਾਂ ਵਰਗਾ ਕੰਨ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਮੁਰਝਾਉਂਦੇ, ਪਰ ਇਹ ਬੂਟਾ ਐਸਾ ਫੁੱਲਾਂ ਦੇ ਮੁਰਝਾਇਆਂ ਸੁੱਕ ਜਾਵੇ। ਮਾਂ ਐਸੀ ਹੈ ਕਿ ਬੱਚਿਆਂ ਨੂੰ ਅਗਰ ਕੋਈ ਕਸ਼ਟ ਹੋ ਜਾਏ ਤੇ ਉਹਦਾ ਜਿਹਨੂੰ ਕਹਿ ਲਓ ਕਿ ਪ੍ਰਾਣ ਹੀ ਨਿਕਲ ਜਾਂਦੇ ਹੈ। ਸੋ ਮਾਂ ਦਾ ਜਾਣਾ ਬੜਾ ਕਸ਼ਟਕਾਰੀ ਹੈ। ਔਰ ਮੇਰਾ ਤੇ ਇਸ ਪਰਿਵਾਰ ਨਾਲ ਬਹੁਤ ਲੰਬਾ ਰਿਸ਼ਤਾ ਹੈ, ਤੀਹ ਸਾਲ ਦਾ ਰਿਸ਼ਤਾ ਹੈ। ਮੈਂ ਜਦੋਂ ਉੱਨੀ ਸੌ ਪਚਾਨਵੇਂ ਛਿਆਨਵੇਂ
ਵਿੱਚ ਵਿਦਵਾਨ ਪੰਡਤ ਜੀ, ਸੋਗ ਸਭਾ ਵਿੱਚ ਬੈਠੇ ਮੇਰੇ ਭੈਣੋ ਤੇ ਭਰਾਵੋ, ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਮੈਂ ਆਪਣੀ ਬੂਆ ਬਿਮਲਾ ਦੇਵੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਬੂਆ ਜੀ ਦਾ ਬਹੁਤ ਵਧੀਆ ਸੁਭਾਅ ਸੀ, ਜਿਸ ਤਰ੍ਹਾਂ ਕਿ ਯਸ਼ਪਾਲ ਸਿੰਗਲਾ ਜੀ ਨੇ ਵਿਸਤਾਰਪੂਰਵਕ ਸਾਰੇ ਪਰਿਵਾਰ ਬਾਰੇ, ਜਿਸ ਤਰ੍ਹਾਂ ਮੇਰੀ ਭਰਜਾਈ ਨੇ ਆਪਣੀ ਸੱਸ ਦੀ, ਆਪਣੀ ਮਾਤਾ ਜੀ ਦੀ ਸੇਵਾ ਕੀਤੀ, ਉਹਨਾਂ ਦੇ ਪੋਤੇ ਨੇ, ਉਹਨਾਂ ਦੇ ਬੇਟੇ ਨੇ, ਸ਼ਿਵੋਮ ਨੇ, ਉਹ ਵੀ ਇੱਕ ਮਿਸਾਲ ਹੈ। ਅੱਜ ਦੇ ਜ਼ਮਾਨੇ 'ਚ ਮਾਂ-ਬਾਪ ਦਾ ਜਿਹੜਾ ਸਤਿਕਾਰ ਹੈ ਘਟ ਰਿਹਾ ਹੈ। ਮਾਤਾ ਜੀ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੋਵੇਗੀ, ਆਪਾਂ ਆਪਣੇ ਮਾਂ-ਬਾਪ ਦਾ ਵੱਧ ਤੋਂ ਵੱਧ ਸਤਿਕਾਰ ਕਰੀਏ ਅਤੇ ਉਹਨਾਂ ਤੋਂ ਬਣਦਾ ਆਸ਼ੀਰਵਾਦ ਲਈਏ। ਉਹਨਾਂ ਦੀ ਮੌਤ ਤੇ ਦੁੱਖ ਸਾਂਝਾ ਕਰਦਾ ਹੋਇਆ ਮੈਂ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਅਤੇ ਉਸ ਮਾਲਕ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅੱਜ ਦੀ ਸੋਗ ਸਭਾ ਦੇ ਵਿੱਚ ਸਾਰੇ ਸ਼ਹਿਰ ਨਿਵਾਸੀ ਵੀਰਾਂ ਦਾ, ਸਾਰੇ ਰਿਸ਼ਤੇਦਾਰਾਂ ਦਾ, ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਦਾ, ਤੁਹਾਡੇ ਆਉਣ ਨਾਲ ਇਹ ਦੁੱਖ ਘਟਿਆ, ਤੁਹਾਡੇ ਆਉਣ ਨਾਲ ਬਹੁਤ ਵਧੀਆ ਵੱਡਾ ਹੌਸਲਾ ਮਿਲਿਆ ਪਰਿਵਾਰ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਜਿਹਨੇ ਭੋਜਨ ਪਾਣੀ ਨਹੀਂ ਛਕਿਆ ਉਹ ਭੋਜਨ ਪਾਣੀ ਛਕ ਕੇ ਜਾਣ। ਪ੍ਰਸ਼ਾਦ ਦੇ ਰੂਪ 'ਚ ਚਾਹ ਦਾ ਕੱਪ ਲੱਗਿਆ, ਜਿਨ੍ਹਾਂ ਨੇ ਲੰਗਰ ਛਕ ਲਿਆ ਚਾਹ ਦਾ ਕੱਪ ਲੈ ਕੇ ਜਾਣ। ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਪੰਜ ਚਾਰ ਮਿੰਟ ਉੱਪਰ ਹੋ ਗਏ, ਉਹਦੀ ਪੰਚਾਇਤੀ ਤੌਰ ਤੇ ਫੇਰ ਅਸੀਂ ਮਾਫੀ ਮੰਗਦੇ ਹਾਂ। ਇਹੋ ਜਿਹੇ ਭੋਗਾਂ ਤੇ ਹੋ ਹੀ ਜਾਂਦਾ ਕਰਦਾ ਹੈ। ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ, ਓਮ ਸ਼ਾਂਤੀ। ਆਰਤੀ।